ਝੂਠਾ ਪਰਚਾ ਦਰਜ ਕਰਾਇਆ ਕਿ ਗਲਤ ਚਾਲ ਚੱਲਣ ਵਾਲੀਆਂ ਜਨਾਨੀਆਂ ਹੁਸ਼ਿਆਰਪੁਰ ਤੋਂ ਲਿਆ ਕੇ ਤੇ ਉਹਨਾਂ ਨੇ ਹੁਸ਼ਿਆਰਪੁਰ ਦਾ ਐਡਰੈਸ ਲਿਖਾਇਆ, ਮੇਰੇ ਤੇ ਛੇੜਛਾੜ ਦਾ ਪਰਚਾ ਦਰਜ ਕਰਾਇਆ, ਜਿਹੜਾ ਕਿ ਮੈਂ ਪਾ- ਕਾਫੀ
ਲਫ਼ਜ਼ ਹੈ ਜਿਹੜਾ ਪੰਚਾਇਤੀ ਜ਼ਮੀਨਾਂ ਨੂੰ ਛਡਾਉਣ ਵਾਲਾ ਲਫ਼ਜ਼ ਹੈ, ਉਸ ਲਫ਼ਜ਼ ਦੇ ਚਲਦੇ ਕਈ ਲੋਕ ਹਰਾਸਮੈਂਟ ਹੋ ਰਹੇ ਹੈ। ਉਹਨਾਂ ਦੇ ਵਿੱਚੋਂ ਜਲੰਧਰ ਦੇ ਕੋਲੋਂ ਕੰਡਿਆਣੀ ਪਿੰਡ ਤੋਂ ਆਏ ਨੇ, ਫਿਲੌਰ ਦੇ ਕੋਲੋਂ ਕੰਡਿਆਣਾ ਤੋਂ ਇਹ ਪੰਜਾਬ ਸਿੰਘ ਆਏ ਨੇ, ਜੋ ਪਿਛਲੇ ਕੁਝ ਸਾਲਾਂ ਤੋਂ ਇੰਨੇ ਕੁ ਹਰਾਸਮੈਂਟ ਹੋ ਰਹੇ ਨੇ।
ਹਰਿਆਣਾ
ਜੀਰੇ ਦੇ ਕੋਲ ਇਹ ਰਹਿੰਦੇ ਸੀਗੇ, ਇੱਥੇ ਇਹਨਾਂ ਦੀ ਪੁਸ਼ਤਾਨੀ ਜ਼ਮੀਨ ਸੀਗੀ ਤੇ ਇੱਥੋਂ ਪੰਦਰਾਂ ਸਾਲ ਤਕਰੀਬਨ ਪਹਿਲਾਂ ਇਹਨਾਂ ਨੇ ਪੁਸ਼ਤਾਨੀ ਜ਼ਮੀਨ ਵੇਚ ਕੇ ਤੇ ਕੰਡਿਆਣਾ ਪਿੰਡ ਵਿੱਚ, ਫਿਲੌਰ ਦੇ ਕੋਲ ਪਿੰਡ ਹੈ, ਉੱਥੇ ਲਈ ਜ਼ਮੀਨ ਖੇਤੀ ਕਰਨ ਵਾਸਤੇ। ਕੋਈ ਸਸਤੀ ਮਿਲ ਗਈ ਹੋਣੀ ਹੈ ਜ਼ਮੀਨ ਤੇ ਕੁੱਲ ਮਿਲਾ ਕੇ ਸਸਤੀ ਸਮਝ ਕੇ ਇੱਥੇ ਘੱਟ ਸੀਗੀ ਤੇ ਉੱਥੇ ਚਾਰ ਮਰਲੇ ਜ਼ਿਆਦਾ ਬਣ ਗਈ ਹੋਣੀ ਹੈ, ਤੇ ਇਹਨਾਂ ਨੇ ਜ਼ਮੀਨ ਖਰੀਦੀ। ਤੇ ਪੰਚਾਇਤੀ ਜ਼ਮੀਨਾਂ ਛਡਾਉਣ ਨੂੰ ਲੈ ਕੇ ਜਿਹੜੀ ਇਹਨਾਂ ਨੂੰ ਹਰਾਸਮੈਂਟ ਦਾ ਸਾਹਮਣਾ ਕਰਨਾ ਪਿਆ, ਇਹ ਤੁਹਾਨੂੰ ਆਪ ਦੱਸਣਗੇ। ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਪਿੰਡ ਦੇ ਵਿੱਚ ਤਕਰੀਬਨ ਜਿਸ ਪਿੰਡ ਦੀ ਪੰਚਾਇਤ ਵਿੱਚ ਰਹਿੰਦੇ ਨੇ, ਸੌ ਏਕੜ ਜ਼ਮੀਨ ਹੈ ਪੰਚਾਇਤ ਦੀ, ਤੇ ਤਕਰੀਬਨ ਪਿੰਡ ਦੇ ਕਈ ਘਰਾਂ ਕੋਲ ਪੰਚਾਇਤ ਦੀ ਜ਼ਮੀਨ ਹੈਗੀ ਹੈ। ਤੇ ਇਹਨਾਂ ਨੇ ਕੀ ਕੀਤਾ ਸੀ, ਜਦੋਂ ਇੱਥੋਂ ਪੁਸ਼ਤਾਨੀ ਜ਼ਮੀਨ ਵੇਚੀ ਤੇ ਉੱਥੇ ਜਾ ਕੇ ਜ਼ਮੀਨ ਖਰੀਦੀ ਸੀਗੀ ਤੇ ਆਪਦੀ ਖੇਤੀਬਾੜੀ ਕਰ ਰਹੇ ਸੀ। ਨਾਲ ਕੋਈ ਹੋਰ ਵੀ ਮਤਲਬ ਕਿੱਤਾ ਇਹਨਾਂ ਦਾ ਠੇਕੇ ਤੇ ਬੀਜਣਾ, ਹਿੱਸੇ ਤੇ ਬੀਜਣ ਦਾ, ਮਜ਼ਦੂਰ ਪਰਿਵਾਰ ਹੈ, ਉਹ ਕੰਮ ਕਰਦੇ ਪਏ ਸੀਗੇ। ਤੇ ਕੁੱਲ ਮਿਲਾ ਕੇ ਆ ਪੰਚਾਇਤੀ ਜ਼ਮੀਨਾਂ ਛੁਡਵਾਉਣ ਵਾਲਾ ਜਿਹੜਾ, ਜਿਵੇਂ ਕਹਿੰਦੇ ਨੇ, ਜਿਹੜਾ ਹੜ੍ਹ ਆਇਆ, ਉਹਦੇ ਵਿੱਚ ਪੰਚਾਇਤੀ ਜ਼ਮੀਨਾਂ ਤਾਂ ਮੈਨੂੰ ਨਹੀਂ ਲੱਗਦਾ ਕੋਈ ਛੁੱਟੀਆਂ ਹੋਣਗੀਆਂ, ਪਰ ਇਹਨਾਂ ਨੂੰ ਮੈਂ ਕਹਿੰਦਾ ਜੀ ਇੰਨੇ ਅਫਸਰਸ਼ਾਹੀ ਦੇ ਧੱਕੇ ਖਾਣੇ ਪੈ ਰਹੇ ਨੇ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਇਹਨਾਂ ਨੇ ਮੈਨੂੰ ਸ਼ੁਰੂਆਤ ਤੋਂ ਗੱਲ ਦੱਸੀ ਹੈ, ਕਹਿੰਦੇ ਜੇ ਅਗਰ ਮੇਰੀ ਜ਼ਮੀਨ ਦੀ ਨਿਸ਼ਾਨਦੇਹੀ ਹੁੰਦੀ ਹੈ, ਜੇ ਪੰਚਾਇਤੀ ਜ਼ਮੀਨ ਜਿਵੇਂ ਬਾਕੀ ਪਿੰਡ ਵਾਲਿਆਂ ਕੋਲ ਹੈਗੀ ਹੈ, ਜੇ ਮੇਰੀ ਵੀ ਨਿਸ਼ਾਨਦੇਹੀ ਦੇ ਵਿੱਚ ਕੋਈ ਚਾਰ ਪੰਜ ਏਕੜ ਜ਼ਮੀਨ ਆਂਦੀ ਹੈ ਤੇ ਮੈਂ ਉਹ ਛੱਡ ਦਿਆਂਗਾ ਜਾਂ ਉਸ ਦਾ ਠੇਕਾ ਦਿਆਂਗਾ, ਪਰ ਮੁੱਦਾ ਕੀ ਹੈ, ਮੇਰੇ ਪਿੱਛੇ ਹੀ ਪੰਚਾਇਤ ਲੱਗੀ ਹੋਈ ਹੈ ਤੇ ਜਿਵੇਂ ਕਹਿੰਦੇ ਨੇ ਮੇਰੇ ਤੇ ਹੀ ਹਮਲਾ ਹੈ। ਤੇ ਇਹਨਾਂ ਦੀ ਜ਼ਮੀਨ ਦੇ ਵਿੱਚ ਮਾਈਨਿੰਗ ਵੀ ਜਿਹੜੀ ਹੈਗੀ ਹੈ ਨਾਲ ਲੱਗਵੀਂ ਪੰਚਾਇਤੀ ਜ਼ਮੀਨ ਦੇ ਵਿੱਚੋਂ ਧੜੱਲੇ ਨਾਲ ਹੋਈ, ਉਹਦੇ ਅਕੋਰਡਿੰਗ ਇਹਨਾਂ ਦੀਆਂ ਖਬਰਾਂ ਵੀ ਲੱਗੀਆਂ। ਇਹਨਾਂ ਨੇ, ਪੰਜਾਬ ਸਿੰਘ ਨੇ ਮਾਈਨਿੰਗ ਵੀ ਜਿਹੜੀ ਧੜੱਲੇ ਨਾਲ ਹੋ ਰਹੀ ਸੀ ਪੰਚਾਇਤੀ ਜ਼ਮੀਨ ਦੇ ਵਿੱਚੋਂ, ਉਹਦੇ ਖਿਲਾਫ ਵੀ ਆਵਾਜ਼ ਚੱਕੀ, ਇਹਨਾਂ ਤੇ ਪਰਚੇ ਵੀ ਹੋਏ। ਬਹੁਤ ਜ਼ਿਆਦਾ ਹਰਾਸਮੈਂਟ ਇਸ ਸਰਕਾਰ ਦੇ ਦੌਰਾਨ ਇਹਨਾਂ ਦੇ ਨਾਲ ਹੋਈ ਹੈ। ਸੋ ਇਹ ਸਾਰੀ ਕਹਾਣੀ ਤੁਹਾਨੂੰ ਆਪਣੇ ਦੱਸ ਆਪਣੇ ਮੂੰਹ ਨਾਲ ਦੱਸਣਗੇ, ਸੋ ਇਹਨਾਂ ਦੀ ਗੱਲ ਤੁਸੀਂ ਆਪ ਹੀ ਸੁਣੋ।
ਹਾਂਜੀ, ਮੈਂ ਪੰਜਾਬ ਸਿੰਘ ਜੀ। ਮੈਂ ਜ਼ਮੀਨ ਪੰਦਰਾਂ ਸੋਲਾਂ ਸਾਲ ਤੋਂ ਕਰੀਬ ਆਪਣੇ ਪਿੰਡ 'ਚ ਵਾੜਾ ਕਾਲੀ ਰੋਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਵੇਚ ਕੇ ਅਤੇ ਉੱਥੇ ਕੜਿਆਣੇ ਪਿੰਡ 'ਚ ਲਈ ਹੈ ਜ਼ਮੀਨ, ਜਿਹੜੀ ਕਿ ਮੈਂ ਦੋ ਤਿੰਨ ਸਾਲ ਕਾਸ਼ਤ ਕੀਤੀ, ਚਾਰ ਸਾਲ ਕੀਤੀ। ਕਾਸ਼ਤ ਕਰਨ ਤੋਂ ਬਾਅਦ ਦਰਮਿਆ ਦਰਿਆ ਸਤਲੁਜ 'ਚ ਹੜ੍ਹ ਆਇਆ। ਦਰਿਆ ਦੇ ਕਿਨਾਰੇ 'ਤੇ ਜ਼ਮੀਨ ਸੀ, ਦਰਿਆ 'ਚ ਜ਼ਮੀਨ ਰੁੜ ਗਈ। ਉਸ ਤੋਂ ਬਾਅਦ ਜਦੋਂ ਤਿੰਨ ਚਾਰ ਸਾਲ ਬਾਅਦ ਫਿਰ ਨਿਕਲੀ ਅਤੇ ਮੈਂ ਉੱਥੋਂ ਉਹਦੀ ਸਾਫ਼ ਸਫਾਈ ਕਰਦਾ ਰਿਹਾ। ਪਰ ਇਹ ਜਿਹੜੇ ਪੰਚਾਇਤ ਵਾਲੇ ਨੇ, ਇਹਨਾਂ ਨੇ ਮੈਥੋਂ ਜ਼ਬਰਦਸਤੀ ਰੇਤਾ ਚੁੱਕਣ ਦੀ ਚੋਰੀ ਮਚੋਰੀ ਵੀ, ਜ਼ਬਰਦਸਤੀ ਵੀ ਕਿ ਇਹ ਪਿੰਡ ਦੀ ਜ਼ਮੀਨ ਪੰਚਾਇਤੀ ਦੀ ਹੈ, ਪੰਚਾਇਤ ਦੀ ਜ਼ਮੀਨ ਹੈ। ਮੈਨੂੰ ਦਬਕੇ ਦੁਬਕੇ ਮਾਰਨ ਲੱਗ ਪਏ ਅਤੇ ਚੁੱਕ ਰੇਤਾ ਮਾਈਨਿੰਗ ਕਰਨ ਲੱਗ ਪਏ, ਜਿਹਦੇ 'ਤੇ ਮੈਂ ਪ੍ਰਸ਼ਾਸਨ ਨੂੰ ਦੱਸ ਕੇ ਇਹਨਾਂ 'ਤੇ ਕਈ ਕਈ ਪਰਚੇ ਹੋਏ, ਪਰਚੇ ਦਰਜ, ਜ਼ਮਾਨਤਾਂ ਜ਼ਮੂਨਤਾਂ 'ਤੇ ਰਹਿੰਦੇ ਰਹੇ। ਬਾਅਦ ਦੇ ਵਿੱਚ ਇਹਨਾਂ ਨੇ ਜ਼ਮੀਨ ਮੈਨੂੰ ਕਹਿੰਦੇ ਵੀ ਜ਼ਮੀਨ ਪੰਚਾਇਤ ਦੀ ਤੂੰ ਛੱਡ ਦੇ। ਮੈਂ ਕਿਹਾ ਜੀ ਪੰਚਾਇਤੀ ਜ਼ਮੀਨ ਤੁਸੀਂ ਨਿਸ਼ਾਨਦੇਹੀ ਕਰਵਾ ਲਓ ਅਤੇ ਪੰਚਾਇਤੀ ਜ਼ਮੀਨ ਮੇਰੇ ਕਬਜ਼ੇ 'ਚ ਆਏ, ਜੇ ਆਵ ਆਉਂਦੀ ਹੋਈ ਤਾਂ ਮੈਂ ਵੀ ਠੇਕਾ ਦੇਣ ਨੂੰ ਤਿਆਰ ਹਾਂ, ਜਾਂ ਠੇਕਾ ਦੇਊਂਗਾ ਜਾਂ ਜ਼ਮੀਨ ਜਿਵੇਂ ਬਾਕੀ ਦੀ ਪੰਚਾਇਤ ਤੁਸੀਂ ਕਰੋਗੇ ਜ਼ਮੀਨ ਪੰਚਾਇਤੀ। ਲਗਭਗ ਸਾਡੇ ਪਿੰਡ ਕੜਿਆਣੇ ਦੀ ਪੰਚਾਇਤ ਦੀ ਜ਼ਮੀਨ ਇੱਕ ਸੌ ਅਤੇ ਛੱਬੀ ਸਤਾਈ ਏਕੜ ਹੈ, ਜਿਹਦੇ ਵਿੱਚੋਂ ਇਹਨਾਂ ਨੇ ਇਹਨਾਂ ਦੇ ਬੰਦੇ ਪੰਚਾਇਤ ਦੇ ਇਸੇ ਗਰੁੱਪ ਦੇ ਬੰਦੇ ਹੀ ਕੋਈ ਬਹੁਤ ਦੋ ਕਿੱਲੇ, ਕੋਈ ਚਾਰ ਕਿੱਲੇ, ਕੋਈ ਦਸ ਕਿੱਲੇ, ਪੰਜ ਕਿੱਲੇ ਕਾਸ਼ਤ ਕਰ ਰਹੇ ਨੇ। ਉਹਨਾਂ ਨੂੰ ਕੋਈ ਪੁੱਛ ਪੜਤਾਲ ਨਹੀਂ। ਇਸ ਸੰਬੰਧ ਵਿੱਚ ਮੈਂ ਕਈ ਮਿਨਿਸਟਰ ਮੰਤਰੀਆਂ ਨੂੰ ਵੀ ਮਿਲਿਆ, ਉੱਚ ਅਧਿਕਾਰੀਆਂ ਦੇ ਪੇਸ਼ ਹੋ ਕੇ ਵੀ ਐਪਲੀਕੇਸ਼ਨਾਂ ਲਿਖਤੀ ਰੂਪ 'ਚ ਲਾਉਂਦਾ ਰਿਹਾ ਕਿ ਪੰਚਾਇਤ ਦੀ ਸਾਰੀ ਪੰਚਾਇਤ ਦੀ ਨਿਸ਼ਾਨਦੇਹੀ ਕੀਤੀ ਜਾਵੇ ਅਤੇ ਠੇਕੇ 'ਤੇ ਚੜ੍ਹਾਈ ਜਾਵੇ ਜਾਂ ਕਿ ਤਾਂ ਜੋ ਪੰਚਾਇਤੀ ਪੈਸੇ ਜਿਹੜੇ ਪੰਚਾਇਤ ਦੇ ਖਾਤੇ ਵਿੱਚ ਆਉਣ ਅਤੇ ਉਹ ਵਿਕਾਸ ਦੇ ਕੰਮਾਂ ਵਿੱਚ ਲਾਏ ਜਾਣ। ਪਰ ਮੇਰੀ ਕਿਸੇ ਵੀ ਨਹੀਂ ਸੁਣੀ, ਨਾ ਕਿ ਪ੍ਰਸ਼ਾਸਨ ਨੇ ਸੁਣੀ। ਇਸ ਦੇ ਚਲਦਿਆਂ ਹੀ ਮੇਰੇ 'ਤੇ ਵੀ ਇਸੇ ਗੱਲ ਦੀ ਰੰਜਿਸ਼ ਵਧਾਈ ਗਈ ਕਿ ਸਾਡੇ 'ਤੇ ਇਹ ਚੁ ਪਰਚੇ ਕਰਾਉਂਦਾ ਹੈ, ਇਹ ਸਾਡੇ 'ਤੇ ਪਰਚੇ ਕਰਾਉਂਦਾ ਹੈ। ਇੱਕ ਇਹਨਾਂ ਨੇ ਮੇਰੇ 'ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸੇ ਦੁੱਖ ਨੂੰ ਲੈ ਕੇ, ਇਸੇ ਰੰਜਿਸ਼ ਨੂੰ ਲੈ ਕੇ ਝੂਠਾ ਪਰਚਾ ਦਰਜ ਕਰਾਇਆ ਕਿ ਗਲਤ ਚਾਲ ਚੱਲਣ ਵਾਲੀਆਂ ਜਨਾਨੀਆਂ ਹੁਸ਼ਿਆਰਪੁਰ ਤੋਂ ਲਿਆ ਕੇ ਅਤੇ ਉਹਨਾਂ ਨੇ ਹੁਸ਼ਿਆਰਪੁਰ ਦਾ ਐਡਰੈਸ ਲਿਖਾਇਆ, ਮੇਰੇ 'ਤੇ ਛੇੜਛਾੜ ਦਾ ਪਰਚਾ ਦਰਜ ਕਰਾਇਆ, ਜਿਹੜਾ ਕਿ ਮੈਂ ਪਾ ਕਾਫੀ ਭੱਜ ਨੱਠ ਕਰਕੇ ਉਹਨੂੰ ਕੈਂਸਲ ਕੀਤਾ। ਮੈਂ ਸਾਰੇ ਡੀ ਜੀ ਪੀ ਤੱਕ, ਸਾਰੇ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ, ਜਾ ਕੇ ਪੇਸ਼ ਹੁੰਦਾ ਰਿਹਾ, ਰੋਂਦਾ ਕੁਰਲਾਉਂਦਾ ਕਿ ਮੇਰੇ 'ਤੇ ਝੂਠਾ ਪਰਚਾ ਦਰਜ ਹੋਇਆ, ਮੇਰੀ ਸੱਤਰ ਸਾਲ ਦੀ ਉਮਰ ਹੈ, ਮੇਰੇ 'ਤੇ ਝੂਠਾ ਪਰਚਾ ਅਤੇ ਮੇਰੇ 'ਤੇ ਇਹਨਾਂ ਨੇ ਇਲਜ਼ਾਮ ਲਾ ਦਿੱਤਾ ਹੈ। ਉਹ ਪਰਚਾ ਇਨਕੁਆਇਰੀ ਅਫਸਰਾਂ ਨੇ ਕਰਕੇ, ਉੱਚ ਅਧਿਕਾਰੀਆਂ ਨੇ, ਅਤੇ ਪਰਚਾ ਕੈਂਸਲ ਕੀਤਾ। ਪੈਸਾ ਪਰਚਾ ਕੈਂਸਲ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੇ 'ਤੇ ਜਾ ਕੇ ਇਹਨਾਂ ਨੇ ਝੂਠਾ ਇੱਕ ਮੇਰੇ ਅਕਸ ਨੂੰ ਖਰਾਬ ਕਰਨ ਵਾਸਤੇ ਝੂਠੀ ਖਬਰ ਲਵਾਤੀ ਕਿ ਪੰਜਾਬ ਸਿੰਘ ਫਿਰੋਜ਼ਪੁਰ ਵੱਲੋਂ ਆ ਕੇ ਇੱਕ ਨਜਾਇਜ਼ ਧੜੱਲੇਦਾਰ ਮਾਈਨਿੰਗ ਕਰ ਰਿਹਾ ਗਲਤ ਤਰੀਕੇ ਨਾਲ, ਜਿਹੜੀ ਕਿ ਸਰਾਸਰ ਝੂਠ ਸੀ, ਜਿਹਦੀ ਮੈਂ ਕਟਿੰਗ ਲੈ ਕੇ ਅਖਬਾਰ ਦੀ ਅਤੇ ਕੋਰਟ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਮੈਂ ਕੇਸ ਕੀਤਾ, ਜਿਹੜਾ ਕਿ ਮਾਨਹਾਨੀ ਦਾ, ਕਿ ਮੇਰਾ ਇਹਨਾਂ ਨੇ ਮਾਨਹਾਨੀ ਦਾ। ਮੈਂ ਉਹਦੇ ਵਿੱਚ ਕਾਫੀ ਬਿਮਾਰ ਹੋਇਆ, ਕਾਫੀ ਲਾਚਾਰ, ਕਈਆਂ ਥਾਵਾਂ ਤੋਂ ਮੈਂ ਆਪਣਾ ਇਲਾਜ ਕਰਾ ਕੇ ਮਨੋਬਲ ਠੀਕ ਕੀਤਾ, ਕਰਵਾਇਆ ਡਾਕਟਰ ਸਾਹਿਬ ਤੋਂ।
ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਮੇਰੇ 'ਤੇ ਇੱਕ ਹਮਲਾ ਕਰਵਾਇਆ ਗਿਆ, ਜਿਹੜਾ ਕਿ ਮੈਨੂੰ ਮਾਰ ਕੇ ਹੀ ਸਿੱਟ ਕੇ ਮੇਰੇ ਕਾਫੀ ਸੱਟਾਂ, ਇੱਕ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਕਾਫੀ ਚਿਰ ਮੈਂ ਹਸਪਤਾਲਾਂ ਵਿੱਚ ਦਾਖਲ ਰਿਹਾ। ਹੁਣ ਮੇਰੀ ਜ਼ਮੀਨ ਜਿਹੜੀ ਉਹ ਉਹ ਰੋਕੀ ਬੈਠੇ ਨੇ। ਇੱਕ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੇਰੇ ਵਾਰ-ਵਾਰ ਪ੍ਰਸ਼ਾਸਨ 'ਤੇ ਦਰਖਾਸਤਾਂ, ਐਪਲੀਕੇਸ਼ਨਾਂ ਪੇਸ਼ ਹੋਣ 'ਤੇ ਕਿ ਨਿਸ਼ਾਨਦੇਹੀ ਦਾ ਮੁੱਦਾ ਚੱਕਿਆ, ਪਰ ਇਹਨਾਂ ਨੇ ਇੱਕ ਝੂਠੀ ਜਾਅਲੀ ਜਿਹੀ ਤੌਰ 'ਤੇ ਨਿਸ਼ਾਨਦੇਹੀ ਕਰਵਾਈ ਕਿ ਮੇਰੇ ਮੇਰੇ ਕਬਜ਼ੇ ਵਾਲੀ ਜਗ੍ਹਾ 'ਤੇ ਜ਼ਮੀਨ 'ਤੇ ਇਹਨਾਂ ਨੇ ਕੰਪਿਊਟਰ ਲਿਜਾ ਕੇ ਕਹਿੰਦੇ ਆਹੀ ਨਿਸ਼ਾਨ ਦੀ ਨਿਸ਼ਾਨ ਹੈ, ਨਿਸ਼ਾਨਦੇਹੀ ਪੰਚਾਇਤੀ ਹੈ, ਇਹ ਪੰਚਾਇਤ ਦੀ ਜ਼ਮੀਨ ਹੈ, ਇਹ ਤੂੰ ਛੱਡ ਕੇ ਇਹ ਤੂੰ ਚਲਾ ਜਾ। ਮੇਰੇ 'ਤੇ ਰੋਕ ਲਾ ਦਿੱਤੀ। ਉਹ ਮੇਰੀ ਰੋਕ, ਮੈਂ ਮੈਂ ਇਹੀ ਫਰਿਆਦ ਵਾਰ-ਵਾਰ ਕਰ ਰਿਹਾ ਆਮ ਸਾਰੇ ਅਫਸਰਾਂ ਨੂੰ, ਪਿੰਡ ਵਿੱਚ ਵੀ, ਪੰਚਾਇਤ ਨੂੰ, ਆਸੇ-ਪਾਸੇ ਦੇ ਵੀ, ਕਿ ਪੰਚਾਇਤੀ ਸਾਰੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਓ, ਸਾਰੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਓ। ਇੱਕ ਸੌ ਪੱਚੀ ਛੱਬੀ ਏਕੜ ਜ਼ਮੀਨ ਹੈ, ਉਹਦੀ ਨਿਲਾਮੀ ਕਰੋ, ਠੇਕੇ ਦੇ ਜ਼ਮੀਨ ਨਾਲੇ ਆਮਦਨ ਵਧੂਗੀ। ਜੇ ਮੇਰੇ ਥੱਲੇ ਵੀ ਆਊਗੀ ਪੰਚਾਇਤ ਦੀ ਜ਼ਮੀਨ, ਮੈਂ ਠੇਕਾ ਦੇਣ ਨੂੰ, ਪਰ ਕਿਸੇ ਤੇ ਮੇਰੇ ਮਗਰ ਪਏ ਹੋਏ ਨੇ। ਇਸ ਕਰਕੇ ਮੈਂ ਆਪਣੀ ਫਰਿਆਦ ਜਿਹੜੀ ਹੈ ਇਹ ਜਗ੍ਹਾ ਵਾਰ-ਵਾਰ 'ਤੇ ਮੇਰੀ ਕੋਈ ਸੁਣ ਨਹੀਂ ਰਿਹਾ। ਮੈਂ ਸਾਰੀ ਫਰਿਆਦ ਸਾਰੇ ਮਿਨਿਸਟਰਾਂ ਨੂੰ ਵੀ ਦੱਸ ਚੁੱਕਾ ਹਾਂ, ਉੱਚ ਅਧਿਕਾਰੀਆਂ ਨੂੰ ਵੀ ਦੱਸ ਚੁੱਕਾ, ਪਤਾ ਨਹੀਂ ਇਹ ਕਿਉਂ ਨਹੀਂ ਮੇਰੀ ਕੋਈ ਸੁਣਵਾਈ ਕਰ ਰਿਹਾ। ਮੈਂ ਇਹੀ ਮੈਂ ਫਰਿਆਦ ਕਰਨਾ ਕਿ ਮੇਰੀ ਜ਼ਮੀਨ ਜਿਹੜੀ ਹੈ ਇਹ ਜਦ ਤੱਕ ਦੂਜੀ ਪੰਚਾਇਤ ਦੀ ਜ਼ਮੀਨ ਵੀ ਛਡਾਓ, ਮੈਂ ਵੀ ਛੱਡ ਦਿਆਂਗਾ। ਜੇ ਠੇਕੇ ਦਿਓ, ਮੈਂ ਠੇਕਾ ਦੇਣ ਨੂੰ ਤਿਆਰ ਹਾਂ। ਓਨਾ ਚਿਰ ਮੈਨੂੰ ਕਾਸ਼ਤ ਕਰਨ ਦਿੱਤੀ ਜਾਵੇ। ਮੈਂ ਗਰੀਬ ਬੰਦਾ ਹਾਂ, ਮੇਰੇ ਕੋਲ ਹੋਰ ਕੋਈ ਸਹਾਰਾ ਨਹੀਂ ਹੈ।
ਇਹਨਾਂ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ, ਕਿਉਂਕਿ ਪਿਛਲੇ ਗਿਆਰਾਂ ਸਾਲ ਤੋਂ ਮੈਂ ਪ੍ਰਾਪਰਟੀ ਦਾ ਕੰਮ ਕਰ ਰਿਹਾ ਅਤੇ ਕੁੱਲ ਮਿਲਾ ਕੇ ਪ੍ਰਾਪਰਟੀ ਦਾ ਜਦੋਂ ਆਪਾਂ ਲੈਣ ਦੇਣ ਕਰਨੇ ਆ ਤੇ ਅੱਜ ਤੋਂ ਤਕਰੀਬਨ ਪੰਜ ਸੱਤ ਸਾਲ ਪਹਿਲਾਂ ਜਿਹੜੀ ਪੰਚਾਇਤੀ ਜ਼ਮੀਨ ਸੀ ਉਹਦੀ ਖਰੀਦ ਫਰੋਖਤ ਉੱਦਾਂ ਹੀ ਹੁੰਦੀ ਸੀ ਜਿੱਦਾਂ ਆਮ ਜ਼ਮੀਨ ਦੀ ਹੁੰਦੀ ਸੀਗੀ। ਅਤੇ ਕੁੱਲ ਮਿਲਾ ਕੇ ਤੇਈ ਤੇਈ ਲੱਖ ਨੂੰ ਜ਼ਮੀਨਾਂ ਵਿਕੀਆਂ, ਪੰਚਾਇਤੀ ਕਬਜ਼ਾ ਤੌਰ 'ਤੇ ਵਿਕੀਆਂ। ਚਲੋ ਮੁੱਦਾ ਕੀ ਸੀ, ਬੰਦੇ ਕੋਲ ਜ਼ਮੀਨ ਸੀ ਇੱਥੇ ਥੋੜ੍ਹੀ, ਉੱਥੇ ਇਹਦੀ ਕੋਈ ਚਾਰ ਕਿੱਲੇ ਵੱਧ ਬਣ ਗਈ ਅਤੇ ਬੰਦੇ ਨੇ ਇਸੇ ਲਾਲਚ ਨੂੰ ਪੁਰਾਣੇ ਸਮੇਂ ਦੇ ਅਕੋਰਡਿੰਗ ਹੀ ਲੈ ਲਈ ਜਿੱਦਾਂ ਆਮ ਲੋਕ ਖਰੀਦ ਫਰੋਖਤ ਕਰਦੇ ਸੀ। ਹੁਣ ਪੰਚਾਇਤੀਆਂ ਦੇ ਰੌਲੇ ਪਏ ਨੇ ਹੁਣ, ਪਰ ਇੱਕ ਬੰਦੇ ਦੇ ਜਿਵੇਂ ਕਹਿੰਦੇ ਨੇ ਆਲੇ ਦੁਆਲੇ ਪੰਚਾਇਤੀ ਜ਼ਮੀਨ ਇੱਕ ਸੌ ਛੱਬੀ ਕਿੱਲੇ ਹੈ ਅਤੇ ਕੁੱਲ ਮਿਲਾ ਕੇ ਇਸ ਦੇ ਕੋਲ ਅਗਰ ਨਿਸ਼ਾਨਦੇਹੀ ਕਰਾਈ ਜਾਂਦੀ ਹੈ ਤਾਂ ਕੀ ਆਊਗੀ? ਚਾਰ ਪੰਜ ਕਿੱਲੇ। ਹੁਣ ਇਸ ਬੰਦੇ ਨੂੰ ਇੰਨਾ ਕੁ ਹਰਾਸਮੈਂਟ ਕੀਤਾ ਜਾ ਰਿਹਾ ਹੈ, ਜਾਂ ਮਤਲਬ ਕਿ ਜਿਵੇਂ ਕਹਿੰਦੇ ਨੇ ਇੰਨਾ ਕੁ ਉਹ ਟੌਰਚਰ ਕੀਤਾ ਜਾ ਰਿਹਾ ਕਿ ਬੰਦਾ ਇੱਥੋਂ ਹੱਦ ਤੱਕ ਪਰੇਸ਼ਾਨ ਹੈ। ਕਹਿ ਰਿਹਾ ਹੈ ਕਿ ਪੰਜ ਸਾਲਾਂ ਤੋਂ ਮੈਨੂੰ ਇੰਨੀ ਕੁ ਜ਼ਿਆਦਾ ਕਮਲ ਕੁੱਤੀ ਹੈ, ਮੈਂ ਥਾਣੇ ਕਚਹਿਰੀਆਂ ਅਤੇ ਕੋਰਟਾਂ ਦੇ ਵਿੱਚ ਹੀ ਰੁਲ ਗਿਆ। ਹੁਣ ਕੀ ਹੈ, ਚਾਹੁੰਦਾ ਕੀ ਹੈ ਵੀਰ? ਵੀਰ ਇਹ ਚਾਹੁੰਦਾ ਹੈ ਕਿ ਮੰਨ ਕੇ ਚੱਲੋ ਜੀ ਮੇਰੀ ਅਫਸਰਸ਼ਾਹੀ ਦੇ ਵਿੱਚ ਸੁਣਵਾਈ ਹੋਵੇ ਜਾਂ ਭਗਵੰਤ ਮਾਨ ਸਾਹਿਬ ਸੁਣਦੇ ਪਏ, ਦੇਖੋ ਜੋ ਪੰਚਾਇਤੀ ਜ਼ਮੀਨਾਂ ਨੇ ਜਾਂ ਤਾਂ ਚਲੋ ਸਾਰੇ ਪੰਜਾਬ ਦੇ ਵਿੱਚ ਹੀ ਹੈਗੀਆਂ ਨੇ, ਅਤੇ ਜਾਂ ਤਾਂ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਨੇ ਉਹ ਛੁੱਟ ਜਾਣ ਅਤੇ ਕੁੱਲ ਮਿਲਾ ਕੇ ਇਹ ਵੀ ਠੰਡਾ ਸਾਹ ਭਰ ਲਵੇ ਵੀ ਚਲੋ ਯਾਰ ਜੋ ਪੈਸੇ ਲਾਏ ਨੇ ਮੈਂ ਉਹ ਮੇਰੇ ਮਿੱਟੀ ਹੋ ਗਿਆ ਕੁੱਲ ਮਿਲਾ ਕੇ। ਜਾਂ ਇਸ ਬੰਦੇ ਨੇ ਦਰਿਆ ਦੇ ਕੰਢੇ ਦੇ ਉੱਪਰ ਜ਼ਮੀਨ ਹੈ, ਕਈ ਵਾਰ ਦਰਿਆ ਉਹਨੂੰ ਰੋੜ੍ਹ ਕੇ ਲੈ ਗਿਆ, ਉਸ ਦੀ ਮੁਰੰਮਤ 'ਤੇ ਕਰਜ਼ੇ ਚੱਕੇ, ਲੋਨ ਲਏ, ਹਾਲਾਂਕਿ ਅੱਜ ਦੀ ਡੇਟ ਦੇ ਵਿੱਚ ਵੀ ਇਹ ਕਰਜ਼ਾਈ ਹੈ ਉਸ ਜ਼ਮੀਨ ਨੂੰ ਫਿਰ ਦੁਬਾਰਾ ਉਪਜਾਊ ਬਣਾਉਣ ਦੇ ਵਿੱਚ। ਇਹ ਬੰਦਾ ਕਹਿੰਦਾ ਵੀ ਜਦੋਂ ਮੈਨੂੰ ਇੱਦਾਂ ਲੱਗਣ ਲੱਗ ਗਿਆ ਕਿ ਮੇਰੇ ਆਲੇ ਦੁਆਲੇ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਸਾਰੀ ਸਰਕਾਰ ਨੇ ਆਪਣੇ ਅੰਡਰ ਕਰ ਲਈ ਹੈ ਅਤੇ ਮੇਰੀ ਵੀ ਲੈ ਲਿੱਤੀ ਜਾਵੇ, ਪਰ ਪਿੰਡ ਦੀ ਪੰਚਾਇਤ ਇਸ ਇੱਕ ਇਕੱਲੇ ਬੰਦੇ ਨਾਲ ਬਹੁਤ ਜ਼ਿਆਦਾ ਵਿਤਕਰਾ ਕਰ ਰਹੀ ਹੈ ਅਤੇ ਬਚੀ ਹੋਈ ਪਿੰਡ ਦੀ ਪੰਚਾਇਤੀ ਜ਼ਮੀਨ ਹੈ ਜਿਹੜੀ ਤੀਹ ਚਾਲੀ ਕਿੱਲੇ, ਉਸ ਦੇ ਵਿੱਚ ਖੱਡੇ ਵੀ ਜਿਵੇਂ ਕਹਿੰਦੇ ਨੇ, ਰੇਤ ਵੀ ਜਿਵੇਂ ਕਹਿੰਦੇ ਨੇ ਬਹੁਤ ਜ਼ਿਆਦਾ ਚੱਕੀ ਗਈ ਹੈ ਅਤੇ ਧੜੱਲੇ ਦੇ ਨਾਲ ਚੱਕੀ ਜਾ ਰਹੀ ਹੈ। ਇਹਦੇ ਅਕੋਰਡਿੰਗ ਜਿਵੇਂ ਕਹਿੰਦੇ ਨੇ ਰੇਤ ਦੇ ਅਕੋਰਡਿੰਗ ਇਹ ਬੰਦਾ ਆਵਾਜ਼ ਉਠਾਉਂਦਾ ਹੈ ਅਤੇ ਇਹਦੇ ਦੇ ਉੱਪਰ ਬਹੁਤ ਜ਼ਿਆਦਾ ਪਰਚੇ ਅਤੇ ਮਾਰ ਕੁਟਾਈ ਵੀ ਕੀਤੀ ਗਈ ਹੈ। ਅਤੇ ਇੱਕ ਵਾਰ ਦੱਸਿਆ ਇਹਨਾਂ ਨੇ ਕਿ ਮੈਨੂੰ ਜਾਨੋਂ ਮਾਰਨ ਦਾ ਜਿਵੇਂ ਕਹਿੰਦੇ ਨੇ ਉਪਰਾਲਾ ਕੀਤਾ ਗਿਆ ਅਤੇ ਇੱਕ ਤਕਰੀਬਨ ਮਰੇ ਵਰਗਾ ਹੀ ਜਿਵੇਂ ਕਹਿੰਦੇ ਨੇ ਕਰਕੇ ਸਮ ਮੈਨੂੰ ਸੁੱਟ ਕੇ ਗਿਆ।
ਕੋਈ ਬੰਦਾ ਟਰੇਸ ਨਹੀਂ ਅਜੇ ਤੱਕ।
ਬਜ਼ੁਰਗ ਬੰਦਾ ਹੈ, ਕੋਈ ਬੰਦਾ ਟਰੇਸ ਨਹੀਂ ਹੋਇਆ। ਕੋਈ ਦੱਸਦਾ ਸੀ ਕਿ ਮੈਨੂੰ ਆਹ ਬੰਦੇ ਨੇ ਆਹ ਸੱਟਾਂ ਮਾਰੀਆਂ ਅਤੇ ਪੰਚਾਇਤ ਸਾਰੀ ਚਲੀ ਜਾਂਦੀ ਸੀ, ਨਹੀਂ ਨਹੀਂ ਜੀ, ਇਹ ਸਾਰੀ ਥਾਣੇ ਦੇ ਵਿੱਚ ਜਾ ਕੇ ਕਹਿੰਦੇ ਸੀ ਵੀ ਇਹ ਸਹੀ ਹੈ ਜੀ, ਇਹ ਇਸ ਤਰ੍ਹਾਂ ਨਹੀਂ ਕਰ ਸਕਦਾ। ਸੋ ਬੰਦਾ ਬਹੁਤ ਜ਼ਿਆਦਾ ਹਰਾਸਮੈਂਟ ਹੋਇਆ, ਫਿਰ ਦੁਖੀ ਹੋ ਕੇ ਅੱਜ ਆਪਣੇ ਕੋਲ ਆਇਆ ਬਾਈ ਜੀ ਹੈਲਪਿੰਗ ਹੈਂਡ ਦੇ ਕੋਲ। ਸੋ ਇਹਨਾਂ ਨੂੰ ਜਿਵੇਂ ਕਹਿੰਦੇ ਨੇ ਮੈਂ ਆਸ਼ਵਾਸਨ ਦਵਾਇਆ ਵੀ ਚਲੋ ਜਿੰਨਾ ਕੁ ਹੋ ਸਕਿਆ ਅਸੀਂ ਕਰਾਂਗੇ। ਸੋ ਕੋਈ ਵੀਰ ਸੁਣ ਰਿਹਾ ਅਫਸਰਸ਼ਾਹੀ ਦਾ ਕੋਈ ਮੁਲਾਜ਼ਮ ਜੋ ਇਸ ਵੀਰ ਦੀ ਹੈਲਪ ਕਰ ਸਕਦਾ, ਜਿਹੜੀ ਇਸ ਵੀਰ ਨਾਲ ਵਿਤਕਰਾ ਹੋ ਰਹੀ ਹੈ ਇਹਨੂੰ ਇਨਸਾਫ ਦਿਵਾਉਣ ਦੇ ਵਿੱਚ ਕੋਈ ਵੀਰ ਮਦਦ ਕਰ ਸਕਦਾ, ਤੇ ਮੈਂ ਨੰਬਰ ਵੀ ਇਹਨਾਂ ਦਾ ਛੱਡ ਦਿੰਦਾ। ਬਾਕੀ ਇੱਥੇ ਸਾਡੇ ਐਮ ਐਲ ਏ ਨੇ ਆਵਲਾ ਸਾਹਿਬ, ਉਹਨਾਂ ਨੂੰ ਮੈਂ ਗੱਲ ਸਾਰੀ ਇਹ ਦੱਸੀ ਹੈ। ਸੋ ਜਿੰਨਾ ਕੁ ਉਹਨਾਂ ਕੋਲ ਵੀ ਹੋਵੇਗਾ ਉਹ ਕਰਨਗੇ ਆਪਦੇ ਵੱਲੋਂ ਉਪਰਾਲਾ। ਸੋ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ ਅਤੇ ਮਾਨ ਸਾਹਿਬ ਤੱਕ ਪਹੁੰਚਾਓ ਕਿ ਤੁਹਾਡੀਆਂ ਜਿਹੜੀਆਂ ਇਹ ਤੁਸੀਂ ਗੱਲਾਂ ਕੀਤੀਆਂ ਸੀ ਪੰਚਾਇਤੀ ਜ਼ਮੀਨਾਂ ਛਡਾਉਣ ਵਾਲੀਆਂ, ਉਹਦੇ ਅਕੋਰਡਿੰਗ ਲੋਕ ਕਿਵੇਂ ਦੱਬੇ ਕੁਲਚੇ ਜਾ ਰਹੇ ਨੇ ਅਤੇ ਕਿੰਨੇ ਜ਼ਿਆਦਾ ਹਰਾਸਮੈਂਟ ਹੋ ਰਹੇ ਨੇ ਅਫਸਰਸ਼ਾਹੀ ਤੋਂ ਵੀ ਅਤੇ ਜਿਵੇਂ ਕਹਿੰਦੇ ਨੇ ਪਿੰਡ ਦੀ ਪੰਚਾਇਤ ਤੋਂ। ਇਹ ਬੰਦਾ ਬਹੁਤ ਦੁਖੀ ਹੈ। ਅੰਤ ਦੇ ਵਿੱਚ ਕੋਈ ਦੋ ਬੋਲ ਇਹਨਾਂ ਕੋਲੋਂ ਮੈਂ ਹੋਰ ਕਹਾਣੇ ਚਾਹਾਂਗਾ, ਜੇ ਕੋਈ ਇਹਨਾਂ ਦੇ ਦਿਲ ਦੀ ਗੱਲ ਹੈ ਤੇ ਉਹ ਵੀ ਸਾਰੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ।
ਡੇਢ ਸਾਲ ਹੋ ਗਿਆ ਜੀ ਇਸ ਕਤਲਾਨਾ ਹਮਲੇ ਹੋਏ ਨੂੰ, ਅਜੇ ਤੱਕ ਕੋਈ ਕੋਈ ਬੰਦਾ ਟਰੇਸ ਨਹੀਂ ਕੀਤਾ। ਅਤੇ ਮੈਂ ਆਪਣੀ ਹਿਫਾਜ਼ਤ ਵਾਸਤੇ ਜੇ ਅਪਲਾਈ ਕੀਤਾ ਹੈ ਲਾਇਸੈਂਸ ਲੈਣ ਬਾਰੇ, ਡੀ ਸੀ ਸਾਹਿਬ ਨੂੰ, ਐਸ ਐਸ ਪੀ ਸਾਹਿਬ ਨੂੰ ਪੇਸ਼ ਹੋ ਕੇ ਸਾਰੀ ਰਿਕੁਐਸਟ ਦੱਸੀ ਕਿ ਮੈਨੂੰ ਬਚਾਉਣਾ ਚਾਹੋ ਤਾਂ ਮੈਨੂੰ ਆਪਣੀ ਰਾਖੀ ਵਾਸਤੇ ਕੋਈ ਅਸਲਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਉਹ ਵੀ ਇਹਨਾਂ ਨੇ ਪੰਚਾਇਤ ਨੇ ਜਾ ਕੇ ਥਾਣੇ ਰਿਪੋਰਟ ਨਹੀਂ ਹੋਣ ਦਿੱਤੀ, ਰਿਜੈਕਟ ਕਰਵਾ ਦਿੱਤੀ ਗਈ। ਮੇਰੇ ਮੈਨੂੰ ਤਾਂ ਇੱਦਾਂ ਜਾਪਦਾ ਹੈ ਕਿ ਮੇਰਾ ਇਹ ਮੈਨੂੰ ਮਾਰਨ 'ਤੇ ਤੁਲੇ ਹੋਏ ਨੇ ਅਤੇ ਮੈਨੂੰ ਕਦੋਂ ਵੀ ਮਾਰ ਸਕਦੇ ਨੇ। ਹੋ ਸਕਦਾ ਕਿ ਮੈਨੂੰ ਇਹ ਜੀਵਨ ਲੀਲਾ ਮੇਰੀ ਖਤਮ ਕਰਨ 'ਤੇ ਤੁਲੇ ਹੋਏ ਨੇ।
ਪਿੰਡ ਦੀ ਪੰਚਾਇਤ ਜੇ ਚਲੋ ਇੰਨੀ ਕੋਈ ਇਨਸਾਫ ਦੀ ਜਿਵੇਂ ਕਹਿੰਦੇ ਨੇ ਉਹ ਹੈਗੀ ਹੈ, ਤੇ ਉਹਨਾਂ ਨੂੰ ਚਾਹੀਦਾ ਸੀਗਾ ਕਿ ਸਾਰੇ ਪਿੰਡ ਦੀ ਪੰਚਾਇਤ ਜ਼ਮੀਨ ਨੂੰ